ਤਰ ਆਪਾਂ ਜ਼ਿਲ੍ਹੇ ਚ ਨੇ ਉਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੁਆਰਾ ਤੇ ਅਨੁਭਵਜਨ ਆਈਪੀਐਸ ਅਫਸਰ ਜਿਹੜੇ ਨਵੇਂ ਏਐਸਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ ਚ ਉਹਨਾਂ ਦੇ ਉਪਰਾਲਿਆਂ ਨਾਲ ਅੱਜ ਸੀ 106 ਦੇ ਕਰੀਬ 106 ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗਵਾਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ ਅਲੱਗ-ਅਲੱਗ ਸਬ ਡਿਵੀਜ਼ਨਸ ਦੇ ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ ਇਹ ਜਿਹੜਾ ਪ੍ਰੋਸੀਜਰ ਹੈਗਾ ਇਹ ਅਪ੍ਰੈਲ 2023 ਤੋਂ ਚੱਲ ਰਿਹਾ ਹੈ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ 450 ਦੇ ਕਰੀਬ ਉਹ ਮੋਬਾਈਲ ਫੋਨ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹਨਾ ਕਿ ਇੱਕ ਸੈਂਟਰਲ ਇਕੁਪਮੈਂਟ ਆਇਡੈਂਟੀਟੀ ਰਜਿਸਟਰ ਹੁੰਦਾ ਹੈ ਸੀਆਈਆਰ ਪੋਰਟਲ ਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਉਹ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਹੈ ਜਾਂ ਗਵਾਚ ਗਿਆ ਹੈ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਤਾਂ ਉਸ ਮੋਬਾਈਲ ਦੀ ਜਿਹੜੀ ਆ ਆਈਡੈਂਟੀਟੀ ਹੁੰਦੀ ਹੈ ਜਿਹੜਾ ਆਈਐਮਆਈ ਨੰਬਰ ਉਹ ਅਸੀਂ ਜਿਹੜਾ ਹੈਗਾ ਪੋਰਟਲ ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ ਇਹ ਜਿਹੜੀ ਇਹਨਾਂ ਦੀ ਮਿਹਨਤ ਹੈ ਜਿਹਦੇ ਚ ਅੱਜ 106 ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ ਉਹ ਪਿਛਲੇ 3-4 ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ ਤੇ ਅਲੱਗ-ਅਲੱਗ ਸਬਡਿਵੀਜ਼ਨਸ ਤੇ ਥਾਣਿਆਂ ਤੇ ਆਈ ਸੀ ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫ਼ਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ ਤੇ ਰਜਿਸਟਰ ਕਰਕੇ ਤੇ ਉਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲ ਰਿਕਵਰ ਕੀਤੇ ਨੇ ਤੇ ਅਪ੍ਰੈਲ 2023 ਤੋਂ ਲੈ ਕੇ ਹੁਣ ਤੱਕ ਲਗਭਗ 450 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ ਪਿਛਲੇ ਮਹੀਨੇ ਮਾਨਸੇਰ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ 60 ਮੋਬਾਈਲ ਉਹਨਾਂ ਨੇ ਪਿਛਲੇ 3-4 ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ ਉਹਦੇ ਵਿੱਚ ਉਹਨਾਂ ਨੇ ਵਾਪਸ ਕੀਤੇ ਸੀਗੇ ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਆ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਕਿਸプレਸ ਹੁੰਦਾ ਇੱਕ ਤਾਂ ਉਹ ਉਹਦੇ ਬਾਰੇ ਵਿੱਚ ਛਾਂਗ ਕੇਂਦਰ ਤੇ ਆ ਕੇ ਰਜਿਸਟਰ ਜ਼ਰੂਰ ਕਰਾਣ ਸਾਨੂੰ ਉਹਦੇ ਬਾਰੇ ਵਿੱਚ ਇਨਫੋਰਮੇਸ਼ਨ ਦੇਣ ਉਹਨਾਂ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਹੈ ਕਿ ਜੇਕਰ ਕੋਈ ਕ੍ਰਾਈਮਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ ਦੂਸਰਾ ਇਹ ਫਾਇਦਾ ਹੁੰਦਾ ਹੈ ਕਿ ਜਦੋਂ ਅਸੀਂ ਜਿਹੜਾ ਹੈਗਾ ਸੀਆ ਸੀਆਈਆ ਬੋਟਲ ਤੇ ਜਦੋਂ ਉਸ ਮੋਬਾਈਲ ਦੀ ਆਇਡੈਂਟੀਟੀ ਰਜਿਸਟਰ ਕਰਦੇ ਹਾਂ ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਰ ਕਿੰਨੇ ਪੈਸੇ ਕੀ ਪਤਾ ਜੀ ਇਹ ਫਾਇਦਾ ਇਹਦੀ ਕੁੱਲ ਕੀਮਤ ਲਗਭਗ 17 ਲੱਖ ਦੇ ਕਰੀਬ ਜੋ ਦੱਸੀ ਗਈ ਹੈ ਪ੍ਰੈਸ ਨੋਟ ਜਿਹੜਾ ਤੁਹਾਨੂੰ ਸਰ ਵੈਸੇ ਲੁੱਟਪੋ ਦੀ ਬਰਦਸਤਾ ਕਾਫੀ ਜਿਹੜਾ ਵੱਦੀ ਹੈਗੀ ਤੇ ਲੋਕਾਂ ਦੇ ਵਿੱਚ ਕਾਫੀ ਰੋਸ਼ਮੀ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਹੈ ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜਾਫਾ ਕੀਤਾ ਹੈ ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਕਿ ਟ੍ਰਿਪਲ ਰਾਈਡਰ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ ਤੇ ਜਿਹੜੇ ਇਹ ਮੋਬਾਈਲ ਫੜੇ ਨੇ ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥ्रू ਕੋਈ ਬੋਤਚੋਰੀ ਜਾਂ ਅਗਰ ਨਹੀਂ ਦੇਖੋ ਵਰਤੇ ਤਾਂ ਗਏ ਨੇ ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਹੈ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ ਹੈ ਔਰ ਜ਼ਿਆਦਾ ਤਾਰ ਕੀ ਹੁੰਦਾ ਹੈ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ ਤੇ ਭੁੱਲ ਜਾਂਦੇ ਆ ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ ਉਹ ਲਾਲਚ ਵਸ ਆ ਕੇ ਕਈ ਵਾਰੀ ਲੋਕੀ ਚੱਕ ਲੈਂਦੇ ਨੇ ਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਕੁਝ ਐਵੇਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ ਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉੱਤੇ ਅਸੀਂ ਕਾਰਵਾਈ ਕਰਦੇ ਸਰੀ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੀ ਵੀ ਜਿਹੜੇ ਲੇ ਲੰਡੇ ਨੇ ਕਿਈ ਵਾਰੀ ਦੁਕਾਨਦਾਰ ਲਾਲਚ ਕੇ ਜਾ ਕੇ ਲੈ ਲੈਂਦੇ ਨੇ ਆਪਣੇ ਕੰਮ। ਹੋ ਸਕਦਾ ਹੈਗਾ ਉਹਦੇ ਵਿੱਚ ਜਿਹੜੀ ਹੈਗੀ ਆ ਪਰ ਜਿਹੜਾ ਐਂਡ ਰਿਜ਼ਲਟ ਆਈ ਹੈ ਕਿ ਜੇਕਰ ਕੋਈ ਗੱਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ ਤਾਂ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਨਰਮੀ ਦਾ ਰੁਖ ਪਨਾਂਦੇ। ਕੋਈ ਇਹਨਾਂ ਦੇ ਵਿੱਚ ਐਪੀਆ ਕਰਾ ਵੀ ਬਿਣੀ ਹੋਣੀ ਪੈਣੀ। ਖਲੇ ਤੱਕ ਜੋ ਹੈਗਾ ਇਨੀ ਡਿਟੇਲ ਇਨਫੋਰਮੇਸ਼ਨ ਨਹੀਂ ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ 2023 ਤੋਂ ਇਹ ਪੋਰਟਲ ਸਟਾਰਟ ਹੋਇਆ ਤੇ ਉਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ ਜਿਵੇਂ ਮੈਂ ਤੁਹਾਨੂੰ ਦੱਸਿਆ ਜ਼ਿਲ੍ਹਾ ਮਾਨਸੇ ਜੋ ਪਿਛਲੇ ਮਹੀਨੇ 60 ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸਐਸਪੀ ਮਾਨਸੇ ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇਤਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਦੁਕਾਨ ਦਾ ਕੋਈ ਮਾਲੀ ਸ਼ੋਰ ਦੁਕਾਨ ਕਰਦੇ ਸਾਰੇ ਮਾਲ ਵੇਚਦੇ ਨਵੇਂ ਖੀਤੇ ਹੈਗੇ ਉਹਨਾਂ ਵਾਸਤੇ ਕੋਈ ਫੇਰ ਕਿਸੇ ਤੋਂ ਬਗੈਰ ਹੋ ਬਗੈਰ ਡੱਬੇ ਤੋਂ ਬਗੈਰ ਫਿਰ ਤੋਂ ਖੋਇ ਲੈਣ ਹਾਂਜੀ ਇਹ ਧਿਆਨ ਰੱਖਾਂਗੇ ਮੈਂ ਜਿਹੜਾ ਹੈਗਾ ਇਹਦੇ ਬਾਰੇ ਵਿੱਚ ਜੇ ਅਸੀਂ ਧਿਆਨ ਪਾਵਾਂਗੇ ਆਸਾਨ ਕੇਂਦਰ ਨੂੰ जरूर ਦੱਸਾਂਗੇ ਉਹਦੇ ਤੇ ਜਿਵੇਂ ਹੀ ਉਹ ਥਾਣੇ ਕੋਈ ਇਨਫੋਰਮੇਸ਼ਨ ਦਿੰਨੇ ਨੇ ਤਾਹੀ ਤਾਂ ਉਹਨਾਂ ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਾਂਗੇ ਥੈਂਕ ਯੂ ਜੀ ਕੀ ਨਾਮ ਹੈ ਜੀ ਰਜਿੰਦਰ ਸਿੰਘ ਸਿੱਧੂ ਸਰ ਕੀ ਕਹਿਣਾ ਚਾਹੋਗੇ ਜੇ ਛੋਟਾ ਦੱਸ ਰਿਹਾ ਫੋਨ ਖੋਮ ਹੋਇਆ ਸੀ ਫੋਨ ਟੱਗ ਗਿਆ ਮੈਨੂੰ ਅੱਜ ਥਾਣਾ ਥਰਮਲ ਦੇ ਵੱਲੋਂ ਇਹਨਾਂ ਪਰਮਿਸ਼ਨ ਦਿੱਤੀ ਗਈ ਹੈ ਕਿ ਤੁਹਾਡਾ ਮੋਬਾਈਲ ਜੋ ਚੋਰੀ ਹੋਇਆ ਸੀ ਉਹ ਮਿਲ ਗਿਆ ਤੇ ਤੁਸੀਂ ਖੇਡ ਗਰਾਉਂਡ ਹੈ ਜਿਹੜਾ ਪੁਲਿਸ ਲਾਈਨ ਦੇ ਵਿੱਚ ਉੱਥੇ ਪਹੁੰਚ ਕੇ ਆਪਣਾ ਐਸਐਸ ਦਾ ਮਾਨਯੋਗ ਡੀਆਈਜੀ ਸਾਹਿਬ ਉਹ ਜਿਹੜਾ ਮੋਬਾਈਲ ਵੰ ਦੇਣਗੇ ਬਹੁਤ ਸਾਰੇ ਹੋਰ ਵੀ ਚੋਰੀ ਹੋਏ ਨੇ ਉਹ ਸਾਰਿਆਂ ਨੂੰ ਇਕੱਠਿਆਂ ਦੇਣਗੇ ਤੇ ਇਸ ਗੱਲ ਦੀ ਖੁਸ਼ੀ ਵੀ ਹੈ ਵੀ ਚਲੋ ਮਿਲ ਗਿਆ ਪਰ ਵੀ ਪੁਲਿਸ ਰਿਆਂ ਜਿਹੜੀਆਂ ਇਸ ਤੋਂ ਪਤਾ ਲੱਗਦਾ ਵੀ ਪੁਲਿਸ ਵਰੀਆ ਆਪਦਾ ਤੰਦਹੀ ਦੇ ਨਾਲ ਠੀਕ ਹੈ ਮੇ ਜਿਹੜੀ ਡਿਊਟੀ ਉਹ ਨਿਭਾ ਰਹੀ ਹੈ ਤੇ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਵੀ ਜੋ ਹੋਰ ਵੀ ਬਟੰਡਾ ਸ਼ਹਿਰ ਦੇ ਜਿਵੇਂ ਕੋਈ ਚੋਰੀਆਂ ਹੋ ਰਹੀਆਂ ਨਾ ਪਹੋਰ ਘਟਨਾਵਾਂ ਹੋ ਰਹੀਆਂ ਜਾਂ ਜਾਂ ਕੋ ਨਸ਼ੇ ਵਾਲੀਆਂ ਮਾਰਦਾ ਤਾਂ ਹੋ ਰਹੀਆਂ ਕੋਈ ਨਸ਼ੇ ਦੇ ਜਿਹੜੇ ਤਸਕਰ ਹੈ ਇਹਨਾਂ ਨੂੰ ਵੀ ਤੇ ਵੀ ਨਕੇਲ ਪਾਈ ਜਾਵੇ ਤਾਂ ਜੋ ਕਿ ਜਿਹੜਾ ਪੁਲਿਸ ਦਾ ਜਿਹੜਾ ਅਕਸ਼ਾ ਉਹ ਪਬਲਿਕ ਦੇ ਵਿੱਚ ਚੰਗਾ ਬਣੇ ਤੇ ਆ ਮੋਬਾਈਲ ਦੇਣ ਨਾਲ ਜਾਂ ਕੋ ਹੋਰ ਚੋਰੀਆਂ ਹੋ ਜਾਂਦੀਆਂ ਜੇ ਰੁਕ ਚੀਜ਼ ਵਾਪਸ ਕਰ ਦਿੰਦੀ ਹੈ ਪੁਲਿਸ ਉਹ ਚ ਪੁਲਿਸ ਦਾ ਜਿਹੜਾ ਅਕਸ਼ਾ ਉਹ ਚੰਗਾ ਬਣਦਾ ਇਹ ਵਧੀਆ ਗੱਲ ਹੈ ਪੁਲਿਸ ਨੇ ਜਿਹੜਾ ਲੋਕਾਂ ਨੂੰ ਫੋਨ ਕਰਕੇ ਇਹ ਜੇ ਮੋਬਾਈਲ ਵੰਡੇ ਕੇ ਕਿਵੇਂ ਕੋ ਮੋਬਾਈਲ ਕਿਸਕੇ ਸੋਡਾ ਪਾ ਤੇ ਜੀ ਮੈਂ ਰੋਜ਼ਗਾਰਨ ਦੇ ਵਿੱਚ ਗਿਆ ਹੋਇਆ ਸੀਗਾ ਅਚਾਨਕ ਹੀ ਉੱਥੇ ਗੱਲਾਂ ਕਰਨ ਲੱਗੇ ਤੇ ਮੈਂ ਸੁਣ ਕੇ ਮੋਬਾਈਲ ਨੂੰ ਮੋਟਰਸਾਈਕਲ ਤੇ ਰੱਖਤਾ ਥੋੜਾ ਜਿਹਾ ਪਾਸਾਪੋਂ ਆਇਆ ਮੈਨੂੰ ਪਤਾ ਹੀ ਲੱਗਿਆ ਵੀ ਕਦੋਂ ਕੋਈ ਲੈ ਗਿਆ ਤੇ ਮੈਂ 10 ਮਿੰਟ ਸਾਈਡ ਤੇ ਚਲਾ ਗਿਆ ਮੇਰੇ ਭਾਰੀ ਮੈਂ ਜੇਬ ਦੇ ਵਿੱਚ ਹੀ ਪਾ ਲਿਆ ਫਿਰ ਉਹ ਦੇਖਿਆ ਤੇ ਮੇਰਾ ਉੱਥੇ ਮੋਬਾਈਲ ਜਦ ਮੈਂ ਅੱਜ ਪੁਲਿਸ ਕੋਲੋਂ ਮੋਬਾਈਲ ਕਰਤਾ ਗਿਆ ਕੀ ਕਰਨ ਬਹੁਤ ਵਧੀਆ ਗੱਲ ਹੈ ਇਹਦੇ ਨਾਲ ਪੁਲਿਸ ਦਾ ਜਿਹੜਾ ਅਕਸ਼ਾ ਚੰਗਾ ਬਣਦਾ ਵੀ ਕੋਈ ਘੱਟੋ ਘੱਟ ਜੋ ਚੋਰੀ ਚੀਜ਼ ਹੋਈ ਹੈ ਉਹ ਪੁਲਿਸ ਵਾਪਸ ਕਰ ਰਹੀ ਹੈ ਉਹਨੂੰ ਤੇ ਵਧੀਆ ਪ੍ਰਾ ਲੈ ਪੁਲਿਸ ਦਾ ਹੈ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਦ ਮੈਂ ਗੁੰਮ ਹੋ ਉਹ ਸਾਂਝ ਕੇਂਦਰ ਦੇ ਵਿੱਚ ਪੁਲਿਸ ਨੇ ਜੋ ਸਾਂਝ ਕੇਂਦਰ ਬਣਾਇਆ ਲੋਕਾਂ ਚ ਸਾਨੂੰ ਤੁਰਤੇ ਇਨਫਾਰਮੇਸ਼ਨ ਦੇਣੀ ਚਾਹੀਦੀ ਹੈ ਪੁਲਿਸ ਕੋਸ਼ਿਸ਼ ਕਰਦਾ ਉਦੋਂ ਵੀ ਕਰਦੀ ਉਦੋਂ ਵੀ ਪੁਲਿਸ ਨੇ ਕੋਸ਼ਿਸ਼ ਕੀਤੀ ਜਦੋਂ ਮੇਰਾ ਫੋਨ ਡਿੱਗਿਆ ਸੀਗਾ ਅਸੀਂ ਲੋਕੇਸ਼ਨ ਵੀ ਦੇਖੀ ਮਗਰ ਵੀ ਪਿੱਛਾ ਵੀ ਕਰਿਆ ਉਹ ਤੁਰਿਆ ਫਿਰਦਾ ਰਹੇ ਬੰਦਾ ਸਾਨੂੰ ਐਸੇ ਵੀ ਸ਼ਾਮ ਤੱਕ ਉਹ ਟਿਕ ਜੂਗਾ ਪਰ ਉਹ ਸ਼ਾਮ ਨੂੰ ਉਹਨੇ ਫੋਨ ਹੀ ਬੰਦ ਹੋ ਗਿਆ ਹੈ ਪਤਾ ਨਹੀਂ ਫੋਨ ਬੰਦ ਕਰ ਲਿਆ ਜਾਂ ਫੋਨ ਬੰਦ ਹੋ ਗਿਆ ਉਸ ਤੋਂ ਬਾਅਦ ਸਾਨੂੰ ਇਸ ਦਾ ਪਤਾ ਨਹੀਂ ਲੱਗਿਆ ਤੇ ਹੁਣ ਉਸ ਤੋਂ ਬਾਅਦ ਪੁਲਿਸ ਨੇ ਕਿਸੇ ਆਪਣੇ ਟੈਕਨੀਕਲ ਸਿਸਟਮ ਦੇ ਰਾਹੀਂ ਮੋਬਾਈਲ ਜਿਹੜਾ ਚੋਰੀ ਕੀਤੇ ਹੋਏ ਸੀਗੇ ਜਾਂ ਕੋਈ ਡਿੱਗੇ ਹੋਏ ਸੀਗੇ ਉਹ ਆਪਣੇ ਟੈਕਨੀਕਲ ਸੈਲ ਦੇ ਰਾਹੀਂ ਉਹ ਬਰਾਮਦ ਕਰ ਲੈਣਾ ਤੇ ਇਹ ਵਧੀਆ ਗੱਲ ਹੈ ਮਤਲਬ ਜਿਨ੍ਹਾਂ ਨੇ ਇਹ ਚੋਰੀ ਕੀਤੇ ਸੀ ਜਾਂ ਜਿੱਥੋਂ ਕਿਤੇ ਮਿਲੇ ਨਾ ਉਹਨਾਂ ਤੇ ਪੁਲਿਸ ਦੀ ਕਾਰਵਾਈ ਵੀ ਹੋਣੀ ਚਾਹੀਦੀ ਹੈ ਤਾਂ ਜੋ ਕਿ ਗਾਹਾਂ ਨੂੰ ਕੋਈ ਇਸ ਤਰ੍ਹਾਂ ਮੋਬਾਈਲ ਚੋਰੀ ਨਾ ਕਰੇ ਜਾਂ ਕੋਈ ਡਿੱਗੇ ਪਏ ਉਹਨਾਂ ਨੂੰ ਚੱਕੇ ਨਾ ਜੇ ਕੋਈ ਡਿਗਾ ਚੁਗਦਾ ਤਾਂ ਉਹਦੀ ਤੁਰਤੀ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਬਿੱਠੀ ਨਾ ਗੋਪਾਲ ਸਿੰਘ ਅੱਜ ਇਹ ਮੋਬਾਈਲ ਬੰਦੇ ਗਏ ਪੁਲਿਸ ਕੋਲ ਉਸ ਤਰ੍ਹਾਂ ਦੇਖਦੇ ਹੋ ਕਿ ਲਾ ਕਾਰਵਾਈ ਨੂੰ ਕਿਵੇਂ ਦੇਖਦੇ ਸਾਨੂੰ 1 ਸਾਲ ਪਹਿਲਾਂ ਸਾਡਾ ਮੋਬਾਈਲ ਡਿੱਗ ਗਿਆ ਸੀ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਸਾਨੂੰ ਮੋਬਾਈਲ ਵਾਪਸ ਕੀਤਾ ਗਿਆ ਸਾਡਾ ਮੋਬਾਈਲ ਲੱਭ ਕੇ ਦਿੱਤਾ ਬਹੁਤ-ਬਹੁਤ ਥੈਂਕ ਯੂ ਕਰਦੇ ਆਂ ਪੁਲਿਸ ਪ੍ਰਸ਼ਾਸਨ ਦਾ ਔਰ ਲੋਕਾਂ ਨੂੰ ਅਸੀਂ ਕਹਿਣਾ ਹੈ ਵੀ ਜਦੋਂ ਵੀ ਅੱਗੇ ਤੋਂ ਕੋਈ ਵੀ ਚੀਜ਼ ਗੁੰਮ ਹੁੰਦੀ ਆ ਨਾਲ ਦੀ ਨਾਲ ਪੁਲਿਸ ਕੰਪਲੀਟ ਕਰੋ ਜਾਂ ਐਫ ਆਈ ਆਰ ਦਰਜ ਕਰਾਓ ਤਾਂ ਜੋ ਤੁਹਾਡੀ ਚੀਜ਼ ਮੌਕੇ ਟਾਈਮ 'ਤੇ ਮਿਲ ਸਕੇ ਅੱਜ ਪੁਲਿਸ ਦੇ ਅਪਰਾਹਲਨ ਨੂੰ ਵੀ ਦੇਖ ਬਹੁਤ ਵਧੀਆ ਹੈ ਬਹੁਤ ਵਧੀਆ ਹੈ ਥੈਂਕ ਯੂ ਸੋ ਮਚ ਜੀ ਨਾਮ ਮੇਥਾ ਕਿਹੜਾ ਪਿੰਡ ਹੈ ਮੇਰਾ ਨਾਮ ਗੁਰਪ੍ਰੀਤ ਸਿੰਘ ਪੈਂਡ ਮੇਰਾ ਗੰਗਾ ਜੀ ਤਕਰੀਬਨ ਮੈਂ ਸ਼ਾਮ ਨੂੰ ਨਥਾਣੇ ਜਾ ਰਿਹਾ ਸੀਗਾ ਤੇ ਮੇਰਾ ਜਿਹੜਾ ਫੋਨ ਹੈ ਇਹ ਫੋਨ ਡਿੱਗ ਪਿਆ ਫੋਨ ਡਿੱਗਣ ਤੋਂ ਬਾਅਦ ਚਲੋ ਆਪਾਂ ਨੂੰ ਮੈਨੂੰ ਇਹ ਨਹੀਂ ਸੀਗਾ ਵੀ ਫੋਨ ਮੇਰਾ ਲੱਭ ਜੂ ਮੈਂ ਇੱਕ ਦੋ ਦੋਸਤਾਂ ਨਾਲ ਸੰਪਰਕ ਕੀਤਾ ਮੈਂ ਕਿਹਾ ਵੀ ਆਪਾਂ ਯਾਰ ਥਾਣੇ ਕੰਪਲੀਟ ਲਿਖਾ ਕੇ ਆਈਏ ਤਕਰੀਬਨ 7:00 ਵੱਜ ਗਏ ਸੀ ਸ਼ਾਮ ਦੇ ਤੇ ਵੀ ਫੋਨ ਜਿਹੜਾ ਆਪਣਾ ਰਿਕਵਰ ਹੋ ਜੇ ਜੇ ਮਿਲ ਜੇ ਤਾਂ ਪਰ ਉਹਨਾਂ ਨੇ ਵੀ ਮੈਨੂੰ ਕਿਹਾ ਕਹਿੰਦੇ ਐ ਕਿ ਮੈਂ ਮਿਲ ਜੂ ਕਿੰਨੇ ਫੋਨ ਡੇਗਦੇ ਨੇ ਅਗਲੇ ਦਿਨ ਮੈਂ ਵੈਸੇ ਮੈਂ ਟੀਚਰ ਆ ਮੈਂ ਜੌਬ ਕਰਦਾ ਸਕੂਲ ਦੇ ਵਿੱਚ ਜਦੋਂ ਮੈਂ ਸਕੂਲ ਟਾਈਮ ਤੋਂ ਬਾਅਦ ਮੈਂ ਥਾਣੇ ਦੇ ਵਿੱਚ ਆਇਆ ਤੇ ਮੈਂ ਆ ਕੇ ਜਿਹੜੀ ਆਪਦੀ ਰਿਪੋਰਟ ਹੈ ਲਿਖਾਈ ਥਾਣੇ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾਣ ਥਾਣਾ ਵਿਖੇ ਹੌਲਦਾਰ ਕਮਲਦੀਪ ਸਿੰਘ ਸੀਗੇ ਤੇ ਇਹ ਕਹਿੰਦੇ ਤੂੰ ਟੈਨਸ਼ਨ ਲੈ ਲੈ ਜਦੋਂ ਵੀ ਤੁਹਾਡਾ ਫੋਨ ਆ ਜਦੋਂ ਬੰਦਾ ਔਨ ਕਰੂਗਾ ਉਹ ਤੁਹਾਨੂੰ ਮਿਲ ਜੂਗਾ ਬੇਫਿਕਰ ਰਹੋ ਪਰ ਮੈਨੂੰ ਉਮੀਦ ਨਹੀਂ ਸੀ ਪਰ ਮੈਨੂੰ ਇਦਾਂ ਸੀਗਾ ਵੀ ਇਹ ਮੇਰੇ ਮਿਹਨਤ ਦੇ ਜੇ ਹੋਏ ਜੇ ਮੈਂ ਬੇਈਮਾਨੀ ਵਾਲੇ ਹੋਏ ਤਾਂ ਚਲੋ ਡੱਗਪੂ ਦਾ ਨਾਮ ਮਿਲੇ ਕੋਈ ਚੱਕਰ ਨਹੀਂ ਜੇ ਮੈਨੂੰ ਮਿਲ ਲੱਗਦਾ ਇਹ ਮਿਹਨਤ ਦੇ ਪੈਸੇ ਤਾਂ ਇਹ ਮੈਨੂੰ ਵਾਪਸ ਮਿਲਣਾ ਚਾਹੀਦਾ ਤੇ 1-2 ਦਿਨ ਮੈਂ ਖਾਣਾ ਵੀ ਨਹੀਂ ਖਾਦਾ ਅਫਸੋਸ ਹੁੰਦਾ 20000 ਰੁਪਏ ਦਾ ਫੋਨ ਸੀਗਾ ਤਕਰੀਬਨ 2 ਕੁ ਮਹੀਨੇ ਹੋਏ ਸੀ ਲੈ ਇਹਨੂੰ ਤੇ ਮੈਨੂੰ ਇਹਨਾਂ ਨੇ ਕਹਿੰਦੇ ਵੀ ਤੂੰ ਵੇਫਿਕਰ ਰਹਿ ਤਰ੍ਹਾਂ ਫੋਨ ਮਿਲ ਜੂਗਾ ਜਿਸ ਦਿਨ ਮੈਂ ਇਹਨਾਂ ਕੋਲ ਰਿਪੋਰਟ ਲਿਖਾ ਕੇ ਗਿਆ ਤਕਰੀਬਨ 4 ਵਜੇ ਸੀਗਾ 2 ਵਜੇ ਸਕੂਲੋਂ ਛੁੱਟੀ ਮਿਲੀ 4 ਵਜੇ ਮੈਂ ਇਹਨਾਂ ਕੋਲ ਲਿਖਾ ਕੇ ਗਿਆ ਤੇ ਉਸੇ ਰਾਤ ਹੀ ਤਕਰੀਬਨ ਇਹਨਾਂ ਨੇ ਜਿਹੜਾ ਮੇਰਾ ਨੰਬਰ ਆ ਉਹ ਫੋਨ ਟ੍ਰੇਸ ਕਰਕੇ ਤੇ ਅਗਲੇ ਦਿਨ ਸਵੇਰੇ 9:30 ਵਜੇ ਮੈਂ ਸਕੂਲ ਦੇ ਵਿੱਚ ਸੀਗਾ ਤੇ ਮੈਨੂੰ ਇਹਨਾਂ ਦਾ ਫੋਨ ਆ ਗਿਆ ਵੀ ਜਿਹੜਾ ਤੁਹਾਡਾ ਨੰਬਰ ਆ ਸੀ ਉਹ ਫੋਨ ਆ ਉਹ ਬੰਦਾ ਅਸੀਂ ਆਈਡੈਂਟੀਫਾਈ ਕਰ ਲਿਆ ਵੀ ਤੂੰ ਉਹਦੇ ਨਾਲ ਸੰਪਰਕ ਨਹੀਂ ਕਰਨਾ ਵੀ ਤੈਨੂੰ ਅਸੀਂ ਇੱਕ ਅੱਧੇ ਦਿਨ ਚ ਕੋ ਤੋਂ ਫੋਨ ਲੈ ਕੇ ਆਪੇ ਦੇ ਦਾਂਗੇ ਉਹ ਬੰਦਾ ਮੰਨ ਨਹੀਂ ਰਿਹਾ ਸੀਗਾ ਚਲੋ ਬੁੜੀਆਂ ਸੀਗੀਆਂ ਨਹੀਂ ਮੰਨਦੀਆਂ ਸੀਗਾ ਵੀ ਫੋਨ ਸਾਡੇ ਘਰੇ ਹੈ ਨਹੀਂ ਪਰ ਇਹਨਾਂ ਨੇ ਉਹਨਾਂ ਨੂੰ ਮਨਾਲਿਆ ਵੀ ਆਹ ਸਾਡੇ ਕੋਲੇ ਸਬੂਤ ਪਏ ਨੇ ਤੇ ਅਗਲੇ ਦਿਨ ਜਦੋਂ ਮੈਂ ਇਹਨਾਂ ਕੋਲ ਥਾਣੇ ਦੇ ਵਿੱਚ ਮੈਨੂੰ ਫੋਨ ਆਇਆ ਕਹਿੰਦੇ ਵੀ ਤੇਰਾ ਫੋਨ ਆ ਜਿਹੜਾ ਥਾਣੇ ਦੇ ਵਿੱਚ ਸਾਡੇ ਕੋਲੇ ਆ ਗਿਆ ਤੇ ਵੀ ਤੂੰ ਆ ਕੇ ਲੈ ਜਾ ਮੈਂ ਜਦੋਂ ਇਹਨਾਂ ਕੋਲੇ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਮੇਰੇ ਫੋਨ ਜਿਹੜਾ ਡਿੱਗਿਆ ਸੀਗਾ ਮੈਨੂੰ ਮਿਲ ਗਿਆ ਤੇ ਮੈਂ ਖੁਸ ਹੋ ਕੇ ਇਹਨਾਂ ਨੂੰ ਕਿਹਾ ਵੀ ਮੈਂ ਖੈ ਚਲੋ ਮੈਨੂੰ ਦੱਸੋ ਵੀ ਮੈਂ ਸੇਵਾ ਕੀ ਕਰਾਂ ਤੁਹਾਡੀ ਇਹ ਕਹਿੰਦੇ ਵੀ ਚਲੋ ਤੁਹਾਡਾ ਫੋਨ ਮਿਲ ਗਿਆ ਚਲੋ ਅਸੀਂ ਕੁਝ ਨਹੀਂ ਲੈਣਾ ਮੈਂ ਹਾਲਾਂਕਿ ਖੁਸ ਹੋ ਕੇ ਦਿੰਦਾ ਸੀਗਾ 500 ਰੁਪਏ ਇਹਨਾਂ ਨੂੰ ਮੇਰੇ ਤੋਂ ਪੈਸਾ ਵੀ ਨਹੀਂ ਲਿਆ ਕੋਈ ਤੇ ਜਿਹੜਾ ਮੇਰਾ ਫੋਨ ਆ ਉਹ ਇਹਨਾਂ ਨੇ ਮੈਨੂੰ ਦੇ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਨਾ ਤਾਂ ਮੈਂ ਉਸ ਬੰਦੇ ਨਾਲ ਚਲੋ ਪਿੰਡ ਦੇ ਸੀਗੇ ਜਿਨ੍ਹਾਂ ਨੇ ਮੇਰਾ ਫੋਨ ਚੱਕਿਆ ਸੀਗਾ ਨਾ ਮੈਂ ਉਹਨਾਂ ਨਾਲ ਕੋਈ ਆਮੋ ਸਾਹਮਣੇ ਹੋਇਆ ਇਹਨਾਂ ਨੇ ਮੈਨੂੰ ਸਮਝਾਤਾ ਸੀ ਵੀ ਤੂੰ ਜਾਣਾ ਨਹੀਂ ਕਿਸੇ ਵੀ ਕੋਲ ਤੇ ਫੋਨ ਅਸੀਂ ਤੁਹਾਨੂੰ ਤਰਾ ਫੋਨ ਦੇ ਦਾਂਗੇ ਮੈਨੂੰ ਫੋ ਆਹ ਗੋਣ ਤੇ ਮੈਂ ਗੋਮਾ ਹੋਇਆ ਸੀਗਾ ਹਾਂਜੀ ਪੈਸੇ ਚਲੋ 20000 ਗਿਆ ਸੀ ਹਾਂਜੀ ਹਾਂਜੀ ਪਰ ਇਸ ਤੋਂ ਵੱਡਾ ਡਰ ਇਹ ਨਹੀਂ ਸੀ ਕਿ ਕਿਤੇ ਕ੍ਰਾਈਮ ਚ ਨਾ ਇਹ ਵਰਤਿਆ ਜਾਵੇ ਤੋਂ ਉਲਟਾ ਮੇਰੇ ਤੇ ਕੋਈ ਕੇਸ ਪੈ ਜਾਵੇ ਨਹੀਂ ਉਮੀਦ ਤਾਂ ਨਹੀਂ ਮੈਨੂੰ ਸੀਗਾ ਕਿਉਂਕਿ ਮੈਂ ਕੰਪਲੀਟ ਲਿਖਾ ਦਿੱਤੀ ਸੀ ਉਮੀਦ ਤਾਂ ਨਹੀਂ ਮੈਨੂੰ ਕੋਈ ਡਰ ਸੀਗਾ ਜੇ ਕੋਈ ਕੋਈ ਕਰੂਗਾ ਵੀ ਇਹ ਮੇ ਤਾਂ ਬਹੁਤ ਰੀਅਲ ਕੇਸ ਹੁੰਦਾ ਜਿਹੜਾ ਵੀ ਬੰਦਾ ਕੋਈ ਕ੍ਰਾਈਮ ਕਰਨਾ ਉਹ ਤਾਂ ਹੋਰ ਬਹੁਤ ਢੰਗ ਨੇ ਪਰ ਇਹਨਾਂ ਜ਼ਰੂਰ ਸੀਗਾ ਵੀ 20000 ਰੁਪਏ ਦਾ ਫੋਨ ਆ ਹੋ ਸਕਦਾ ਕੋਈ ਪਾਰਟ ਕੱਢ ਕੇ ਨਾ ਵੇਚ ਦੇ ਇਹ ਮੇ ਦਾ ਜ਼ਰੂਰ ਡਰ ਸੀਗਾ ਮੈਨੂੰ